ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਸੌਖੀ ਰੈਸਪੀ ਲੈ ਕੇ ਆਏ ਹਾਂ ਜੀ। ਉਹਦੇ ਲਈ ਮੈਂ ਲਿਆ ਵਾ ਦਹੀਂ, ਤੇ ਦਹੀਂ 'ਚ ਆਪਾਂ ਤਿੰਨ ਚਾਰ ਪੀਸ ਪਾਤੇ ਬਰਫ਼ ਦੇ। ਇਹਦੇ ਨਾਲ ਦਹੀਂ ਜਿਹੜਾ ਬਿਲਕੁਲ ਠੰਡਾ ਠਾਰ ਹੋ ਜਾਊਗਾ। ਕਈ ਵਾਰ ਆਪਣੇ ਘਰ ਦੇ ਵਿੱਚ ਜਿਵੇਂ ਸਬਜ਼ੀ ਹੁੰਦੀ ਬਣਦੀ ਆ ਤੇ ਮਨ ਨਹੀਂ ਕਰਦਾ ਖਾਣ ਨੂੰ ਸਬਜ਼ੀਆਂ ਗਰਮੀ ਦੀ ਕਰਕੇ, ਜਾਂ ਕਈ ਵਾਰ ਨਹੀਂ ਹੁੰਦੀ ਕਿ ਸਬਜ਼ੀ, ਉਸ ਵੇਲੇ ਆਪਾਂ ਇਸ ਤਰ੍ਹਾਂ ਬਣਾ ਕੇ ਤੇ ਰੋਟੀ ਦੇ ਨਾਲ ਖਾ ਸਕਦੇ ਹਾਂ, ਤੇ ਇਸ ਤਰ੍ਹਾਂ ਦਹੀਂ ਬਹੁਤ ਟੇਸਟੀ ਬਣਦਾ। ਹਾਂਜੀ, ਇਹਦੇ 'ਚ ਆਪਾਂ ਇੱਕ ਪਿਆਜ਼ ਲਿਆ ਵਾ, ਇੱਕ ਟਮਾਟਰ ਤੇ ਮਿਰਚ। ਇਹ ਪਿਆਜ਼ ਇਹਦੇ 'ਚ ਆਪਾਂ ਇਸ ਤਰ੍ਹਾਂ ਕੱਦੂਕਸ ਕਰਕੇ ਬਰੀਕ ਬਰੀਕ ਪਾ ਦਿਆਂਗੇ। ਤੇ ਇਹਦੇ ਵਿੱਚ ਤੁਸੀਂ ਖੀਰਾ ਵੀ ਪਾ ਸਕਦੇ ਹੋ ਕੱਦੂਕਸ ਕਰਕੇ। ਤੇ ਆਪਾਂ ਇਹਦੇ ਵਿੱਚ ਪਿਆਜ਼ ਔਰ ਇੱਕ ਟਮਾਟਰ ਕੱਦੂਕਸ ਕਰਕੇ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਬਰੀਕ ਬਰੀਕ ਕਰ ਲੈਣਾ ਆਪਾਂ ਇਹਨੂੰ। ਵੈਸੇ ਚਾਹੋ ਤਾਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ, ਪਰ ਕੱਦੂਕਸ ਕਰਕੇ ਪਾਤਾ ਆਪਾਂ, ਕਿਉਂਕਿ ਬੱਚੇ ਨਹੀਂ ਕੱਢ ਦਿੰਦੇ ਹੁੰਦੇ ਆ। ਤੇ ਵਧੀਆ ਠੰਡਾ ਠਾਰ ਹੁੰਦਾ ਵਾ, ਕਿਉਂਕਿ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਆ ਉਸ ਹਿਸਾਬ ਨਾਲ ਜੀ ਸਬਜ਼ੀਆਂ ਸੁਬਜ਼ੀਆਂ ਨਾਲੋਂ ਇਸ ਤਰ੍ਹਾਂ ਦਹੀਂ ਵਧੀਆ ਰਹਿੰਦਾ ਵਾ। ਠੰਡਾ ਠਾਰ ਦਹੀਂ ਬਣਾ ਕੇ ਦਿਓ ਖਾਣ ਵਾਸਤੇ, ਨਾਲੇ ਆਪ ਖਾਓ। ਹਾਂਜੀ, ਆ ਪਿਆਜ਼ ਆਪਣਾ ਕੱਦੂਕਸ ਹੋ ਗਿਆ ਵਾ, ਤੇ ਹੁਣ ਆਪਾਂ ਟਮਾਟਰ ਆ ਜਿਹੜਾ ਉਹਨੂੰ ਵੀ ਇਸ ਤਰ੍ਹਾਂ ਕੱਦੂਕਸ ਕਰ ਲਵਾਂਗੇ ਬਰੀਕ ਬਰੀਕ। ਤੇ ਬਾਕੀ ਦਾ ਆਪਾਂ ਜਿਹੜਾ ਰਹਿ ਗਿਆ ਉਹਨੂੰ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੀਸਾਂ 'ਚ ਕੱਟ ਲਵਾਂਗੇ। ਇਹ ਬਹੁਤ ਵਧੀਆ ਲੱਗਦਾ ਇਹਦੇ ਵਿੱਚ ਇਸ ਤਰ੍ਹਾਂ ਪਾਇਆ। ਬਹੁਤ ਆਸਾਨ ਰੈਸਪੀ ਹੈ ਜੀ, ਤੁਸੀਂ ਵੀ ਆਪਣੇ ਘਰ ਟਰਾਈ ਕਰਨਾ ਜ਼ਰੂਰ। ਤੇ ਆਹ ਵੇਖੋ, ਆਪਾਂ ਇਹਨੂੰ ਇਸ ਤਰ੍ਹਾਂ ਪਾਤਾ। ਹੁਣ ਇਹਦੇ 'ਚ ਆਪਾਂ ਇੱਕ ਅੱਧਾ ਚਮਚ ਦੇ ਕਰੀਬ ਪਾਇਆ ਚਾਟ ਮਸਾਲਾ, ਔਰ ਆਪਾਂ ਹਰੀ ਮਿਰਚ ਪਾਤੀ ਅੱਧਾ ਚਮਚ ਕੁੱਟੀ ਹੋਈ। ਤੇ ਇਹਦੇ 'ਚ ਆਪਾਂ ਅੱਧਾ ਚਮਚ ਪਾਵਾਂਗੇ ਨਮਕ ਦਾ। ਨਮਕ ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਕਾਲਾ ਪਾ ਸਕਦੇ ਹੋ, ਚਾਹੇ ਚਿੱਟਾ, ਜਿਹੜਾ ਮਰਜ਼ੀ ਨਮਕ ਐਡ ਕਰ ਸਕਦੇ ਹੋ ਤੁਸੀਂ ਇਹਦੇ 'ਚ। ਆਪਾਂ ਸਫੈਦ ਨਮਕ ਪਾਇਆ ਇਹਦੇ 'ਚ। ਹਾਂਜੀ, ਇਹਨੂੰ ਇਸ ਤਰ੍ਹਾਂ ਮਿਕਸ ਕਰ ਲਿਆ। ਇੱਕ ਤਾਂ ਹੈਲਦੀ ਆ ਇਹ ਆਪਣੇ ਸਾਰਿਆਂ ਲਈ। ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਮਿਕਸ ਅਪ ਕਰ ਲਿਆ, ਤੇ ਇਹਦੇ ਵਿੱਚ ਆਪਾਂ ਐਡ ਕੀਤਾ ਵਾ ਥੋੜ੍ਹਾ ਸੁੱਕਾ ਧਨੀਆ, ਤੇ ਇਹਦੇ ਦੂਸਰਾ ਧਨੀਆ ਵੀ ਐਡ ਕਰ ਸਕਦੇ ਹਾਂ। ਹਾਂਜੀ, ਇਹ 'ਚ ਆਪਾਂ ਥੋੜ੍ਹੀ ਜਿਹੀ ਬੂੰਦੀ ਐਡ ਕਰ ਦਿੱਤੀ ਆ। ਤੇ ਥੋੜ੍ਹਾ ਜਿਹਾ ਆਪਾਂ ਇਹ 'ਚ ਭੁੰਨਿਆ ਹੋਇਆ ਜੀਰਾ ਵਾ, ਉਹਨੂੰ ਇਸ ਤਰ੍ਹਾਂ ਮਸਲ ਕੇ ਹੱਥ ਨਾਲ ਉਹ ਐਡ ਕਰ ਦਿਆਂਗੇ ਇਹਦੇ 'ਚ। ਇਹਦਾ ਟੇਸਟ ਹੋਰ ਵੀ ਵਧੀਆ ਬਣ ਜਾਣਾ। ਹਾਂਜੀ, ਤੁਸੀਂ ਗਰਮੀਆਂ ਦੇ ਵਿੱਚ ਹੁਣ ਜੀ ਜ਼ਰੂਰ ਟਰਾਈ ਕਰਨਾ ਇੱਕ ਵਾਰ ਆਪਣੇ ਘਰੇ, ਤੇ ਬਹੁਤ ਆਸਾਨੀ ਨਾਲ ਬਣ ਜਾਂਦੀ ਹੈ ਤੇ ਵਧੀਆ ਵਾ। ਠੰਡਾ ਠਾਰ ਦਹੀਂ ਆ, ਬੱਚੇ ਖੁਸ਼ ਹੋ ਖਾਣ, ਸਾਰੇ ਖਾਣਗੇ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਜ਼ਰੂਰੀ ਹੈ। ਹਾਂਜੀ, ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।